ਹਾਏ, ਮੰਮੀ ਤਿਆਰ ਵੀ ਹੋ ਗਏ ਆ। ਮੈਨੂੰ ਤਾਂ ਇੱਕ ਵਾਰੀ ਵੀ ਨਹੀਂ ਮੰਮੀ ਨੇ ਕਿਹਾ ਹੈਗਾ ਵੀ ਚੱਲ ਮੇਰੇ ਨਾਲ। ਮੈਨੂੰ ਇੰਨਾ ਦੱਸਿਆ ਵੀ ਮੈਂ ਸੂਟ ਲੈਣ ਚੱਲੀ ਆ। ਮੈਂ ਉਦੋਂ ਦੀ ਉਡੀਕਣ ਡਈ ਵੀ ਮੰਮੀ ਮੈਨੂੰ ਕਹਿਣ ਨਹੀਂ ਆਉਣ ਡੇ ਵੀ ਤੂੰ ਵੀ ਤਿਆਰ ਹੋ, ਤੈਨੂੰ ਵੀ ਨਾਲ ਲੈ ਕੇ ਜਾਣਾ ਵਾ। ਵੇਖ ਲਾ ਮੰਮੀ ਦਾ ਹਾਲ ਵੀ ਮੈਂ ਇੱਥੇ ਘਰ ਕੰਮ ਕਰ- ਕਰਨ ਨੂੰ ਹੀ ਲਿਆਂਦੀ ਆ, ਵੀ ਇਹਨੂੰ ਕੋਈ ਲੀੜੇ ਕੱਪੜੇ ਦੀ ਲੋੜ ਨਹੀਂ ਹੈਗੀ। ਮੈਨੂੰ ਗੁਸ਼ਰਨ ਨਾਲ ਗੱਲ ਕਰਨੀ ਪੈਣੀ ਹੈ ਵੀ ਮੈਨੂੰ ਵੀ ਲੈ ਕੇ ਜਾਓ। ਮੈਂ ਹੁਣੇ ਗੁਸ਼ਰਨ ਨਾਲ ਗੱਲ ਕਰਕੇ ਆਉਂਦੀ ਹਾਂ।
ਚੱਲ ਠੀਕ ਆ ਫਿਰ, ਮਿਲਦੇ ਆ ਸਵੇਰੇ।
ਗੁਸ਼ਰਨ, ਤੁਸੀਂ ਕੀ ਕਰਨੇ ਜੇ ਇੱਥੇ?
ਕੁਛ ਨਹੀਂ।
ਮੈਂ ਤੁਹਾਨੂੰ ਲੱਭੀ ਜਾਣ ਡਈ ਸੀ।
ਕੰਮ ਗਵਾਚਾਂ ਵਾਂ?
ਨਹੀਂ ਨਹੀਂ, ਗਵਾਚੇ ਤੇ ਨਹੀਂ ਆ, ਮੈਂ ਪਤਾ ਨਹੀਂ ਕਿੱਥੇ ਚਲੇ ਗਏ ਆ।
ਫੇਰ? ਅੱਛਾ, ਦੱਸੋ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹੂੰ।
ਮੰਮੀ ਵੇਖ ਲਓ, ਕੱਪੜੇ ਲੀੜੇ ਪਾ ਕੇ ਤੇ ਚਲ ਗਏ ਜੇ ਸ਼ਹਿਰ।
ਹੂੰ। ਸ਼ਹਿਰ?
ਹਾਂ, ਕੱਪੜੇ ਲੈਣ।
ਕੀ ਕਰਨਾ? ਕੱਪੜੇ ਲੈਣ? ਕੋਈ ਪ੍ਰੋਗਰਾਮ ਆਇਆ ਵਾ?
ਹਾਂ, ਮੰਮੀ ਮੈਨੂੰ ਕਹਿਣ ਡੇ ਮੈਂ ਨਹੀਂ, ਕਹਿੰਦੇ ਮੈਂ ਸੂਟ ਲੈਣੇ ਆ।
ਹਾਂ।
ਤੇ ਮੈਂ ਉਡੀਕਦੀ ਰਹੀ ਵੀ ਮੰਮੀ ਮੈਨੂੰ ਵੀ ਕਹਿਣਗੇ ਵੀ ਤੂੰ ਵੀ ਚੱਲ ਮੇਰੇ ਨਾਲ।
ਨਹੀਂ ਤੇ ਇਕੱਲੇ ਗਏ ਆ?
ਇਕੱਲੇ ਗਏ ਆ।
ਅੱਛਾ।
ਮੈਂ ਮੈਂ ਉਡੀਕਣ ਡਈ, ਮੈਂ ਜਦੋਂ ਵੇਖਿਆ ਵੀ ਮੰਮੀ ਤਿਆਰ ਹੋ ਕੇ ਨਿਕਲ ਗਏ, ਮੈਨੂੰ ਮੰਮੀ ਨੇ ਕਿਹਾ ਵੀ ਨਹੀਂ ਹੈਗਾ ਵੀ ਮੇਰੇ ਨਾਲ ਚੱਲ।
ਹੂੰ।
ਮੈਂ ਉਦੋਂ ਦੀ ਉਡੀਕਣ ਡਈ ਵੀ ਮੰਮੀ ਮੈਨੂੰ ਕਹਿਣਗੇ ਵੀ ਚੱਲ ਤੂੰ ਵੀ ਮੇਰੇ ਨਾਲ, ਤੈਨੂੰ ਵੀ ਮੈਂ ਸੂਟ ਲੈ ਦਿੰਨੀ ਆ।
ਅੱਛਾ, ਤੈਨੂੰ ਕਿਹਾ ਹੀ ਨਹੀਂ ਫਿਰ?
ਮੈਨੂੰ ਵੇਖ ਲਓ ਪੁੱਛਿਆ ਤੱਕ ਨਹੀਂ ਆ, ਤੇ ਮੈਂ ਇੱਥੇ ਕੰਮ ਕਰਨ ਨੂੰ ਨਹੀਂ ਲਿਆਂਦੀ ਹੈਗੀ।
ਹੂੰ। ਉਹ ਤੈਨੂੰ ਕਿਹਨੇ ਕਿਹਾ ਤੂੰ ਕੰਮ ਕਰਨ ਨੂੰ ਲਿਆਂਦਾ ਤੈਨੂੰ?
ਤੇ ਮੈਨੂੰ ਨਹੀਂ ਚਾਹੀਦੇ ਕੱਪੜੇ?
ਉਹ ਤੂੰ ਵੀ ਲੱਲੀ, ਕੋਈ ਵਿਆਹ ਆਇਆ ਵਾ? ਤੁਸੀਂ ਨਹੁੰ ਸੱਸਾਂ ਨੇ ਹੱਥ ਚੁੱਕ ਲਈ ਆ।
ਵਿਆਹ ਤੇ ਨਹੀਂ ਆਇਆ, ਪਰ ਫਿਰ ਵੀ ਜੇ ਉਹਨਾਂ ਨੂੰ ਚਾਹੀਦੇ ਤੇ ਮੈਨੂੰ ਵੀ ਚਾਹੀਦੇ ਹੀ ਆ।
ਹਾਂ। ਉਹ ਤੂੰ ਵੀ ਲੱਲੀ, ਬਣਾ ਲਾਂਗੇ ਕਿਸੇ ਦਿਨ ਪ੍ਰੋਗਰਾਮ ਤੇ ਚੱਲ ਜਾਂਗੇ।
ਚੱਲ ਨਹੀਂ ਜਾਵਾਂਗੇ ਕਿਸੇ ਦਿਨ, ਮੈਂ ਸਵੇਰੇ ਹੀ ਜਾਣਾ ਵਾ।
ਹਾਂ। ਤੇ ਸਵੇਰੇ ਕੋਈ ਤਰੀਕ ਕੱਢੀ ਆ?
ਮੈਨੂੰ ਨਹੀਂ ਪਤਾ, ਮੈਂ ਕੋਈ ਹੁਣ ਤੁਹਾਡਾ ਬਹਾਨਾ ਬੁਨਾ ਨਹੀਂ ਜੇ ਸੁਣਨਾ, ਸਵੇਰੇ ਤੁਸੀਂ ਮੇਰੇ ਨਾਲ ਜਾਣਾ।
ਉਹ ਸਵੇਰੇ ਮੈਨੂੰ ਕੰਮ ਆ, ਆ ਹੁਣੇ ਫੋਨ ਤੇ ਗੱਲ ਕਰਨ ਡਿਆ, ਮੈਨੂੰ ਹਾਂ ਕਰਤੀ ਆ।
ਮੈਨੂੰ ਨਹੀਂ ਪਤਾ, ਕੋਈ ਗੱਲ ਨਹੀਂ, ਤੁਸੀਂ ਆਪਣੇ ਸਾਰੇ ਕੰਮ ਕੈਂਸਲ ਕਰੋ, ਤੁਸੀਂ ਮੇਰੇ ਨਾਲ ਸਵੇਰੇ ਜਾਣਾ।
ਸਵੇਰੇ ਸੂਟ ਚਾਹੀਦਾ?
ਹਾਂ।
ਕਿਹੜੀ ਭੂਆ ਦਾ ਵਿਆਹ ਹੈ?
One star.
ਭੂਆ ਦਾ ਵਿਆਹ ਤੇ ਨਹੀਂ ਆਇਆ, ਪਰ ਮੈਨੂੰ ਸੂਟ ਚਾਹੀਦੇ ਆ, ਮੈਂ ਤੁਹਾਨੂੰ ਦੱਸਤਾ ਜੀ।
ਫਿਰ ਗੱਲ ਇਦਾਂ ਵਾ ਕਿ ਕੱਲ ਤਾਂ ਨਹੀਂ ਉਹ ਜਾਇਆ ਜਾਣਾ।
ਮੈਨੂੰ ਨਹੀਂ ਪਤਾ, ਮੈਂ ਕੱਲ ਹੀ ਜਾਣਾ ਵਾ।
ਨਹੀਂ ਤੇ ਫਿਰ ਇਦਾਂ ਕਰ, ਆ ਬੱਸ ਜਾਂਦੀ ਜਿੱਥੇ ਮੰਮੀ ਗਈ ਆ, ਤੂੰ ਵੀ ਉੱਤੇ ਬਹਿ ਜੀ ਸਵੇਰੇ।
ਮੈਂ ਇਕੱਲੀ ਨੇ ਨਹੀਂ ਨਾ ਜਾਣਾ ਹੈਗਾ। ਮੈਨੂੰ ਤੇ ਮੈਂ ਤੇ ਉਡੀਕਦੀ ਰਹੀ ਵੀ ਮੰਮੀ ਮੈਨੂੰ ਅੱਜ ਹੀ ਨਾਲ ਲੈ ਜਾਂਦੇ ਆ।
ਜੇ ਤੂੰ ਕੱਲੀ ਨੇ ਨਹੀਂ ਜਾਣਾ ਤੇ ਫਿਰ ਡੀਕਣਾ ਪੈਣਾ ਕੱਲ ਦੀ ਦਿਹਾੜੀ, ਪਰਸੋਂ ਜਾ ਸਕਦੇ ਆ।
ਚਲੋ ਪਰਸੋਂ ਲੈ ਜਿਓ।
ਆਹੋ, ਤੇ ਕੋਈ ਗੱਲ ਨਹੀਂ, ਲੱਲੀ ਸੂਟ ਤੂੰ ਵੀ, ਫੇਰ ਠੰਡ ਪੈ ਜੂ।
ਆਹੋ, ਠੰਡ ਪੈ ਜੂਗੀ।
ਚੱਲ ਜੇ ਪੈ ਜੂਗੀ ਨਾ, ਹੁਣ ਕੱਲ ਤੱਕ ਦਾ ਸਬਰ ਕਰ ਲਾ ਤੇ ਜਾ ਫਿਰ ਰੋਟੀ ਪਾ ਜਾ ਕੇ, ਭੁੱਖ ਲੱਗੀ ਆ।
ਚਲ ਆ ਜਾਓ ਫਿਰ।
ਮੰਮੀ ਨੇ ਤੇ ਇੰਨੇ ਕਿੱਡੀ ਹੱਥ ਚੁੱਕੀ ਆ, ਕਿੱਡੀ ਇਹਨਾਂ ਨੇ ਫਸਲ ਵੱਢੀ ਆ। ਓ ਉਹ ਤੈਨੂੰ ਵੀ ਚਾਹੀਦਾ ਕੋਈ ਸੂਟ ਹੈਂ? ਦੱਸਦਾ ਨਹੀਂ ਆ, ਤੂੰ ਵੀ ਚੱਲ ਜੀ ਪਰਸੋਂ ਨਾਲ ਹੀ ਆਪਣੀ ਮਾਂ ਦੇ, ਠੀਕ ਆ? ਆ ਫੇਰ ਇਹਨਾਂ ਨੇ ਕਹਿਣਾ ਵਾ ਹਫ਼ਤੇ ਕੁ ਨੂੰ ਮੁੰਡੇ ਦਾ ਵੀ ਕੋਈ ਸੂਟ ਨਹੀਂ ਆ, ਤੇ ਇਹਨੂੰ ਫਿਰ ਨਾਲ ਲੱਗਦਾ ਲੈ ਹੀ ਦਵਾਂਗੇ, ਠੀਕ ਆ? ਉਹ ਠੀਕ ਆ ਵੇ, ਚੱਲ ਖੇਡ।
ਚੱਲ ਤੜਕਾ ਤੇ ਮੇਰਾ ਲੱਗ ਗਿਆ ਵਾ। ਹੁਣ ਏਦਾਂ ਕਰਦੀ ਆ, ਭੈਣ ਨਾਲ ਗੱਲ ਹੋਈ ਨੂੰ ਵਾਹਵਾ ਦਿਨ ਹੋ ਗਏ ਆ, ਭੈਣ ਨੂੰ ਫੋਨ ਕਰ ਹੀ ਲੈਣੀ ਆ।
ਚੱਲ ਭੈਣ ਨੂੰ ਤੇ ਪੁੱਛਾਂ ਕੀ ਹਾਲ ਚਾਲ ਵਾ, ਹੈਂ? ਕਿੰਨੇ ਦਿਨ ਹੋ ਚੱਲੇ ਆ ਭੂਆ ਦੇ ਚੱਕਰ ਵਿੱਚ ਭੈਣ ਨੂੰ ਫੋਨ ਨਹੀਂ ਹੋਇਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ। ਹਾਂ ਮੈਂ ਤਾਂ ਠੀਕ ਆ, ਤੂੰ ਆਪਣਾ ਸੁਣਾ। ਅੱਛਾ ਸ਼ਹਿਰ ਗਈ ਆ? ਲੈ ਦੱਸ, ਚੱਲ ਮੈਂ ਘਰ ਜਾ ਫੇਰ ਫੋਨ ਕਰ ਲੂੰਗੀ। ਅੱਛਾ ਅੱਛਾ, ਚੱਲ ਕਰ ਲਾ ਫਿਰ ਗੱਲ ਜੇ ਕਰ ਸਕਣੀ ਆ। ਕਿੱਦਾਂ ਫਿਰ ਨਾ ਠੀਕ ਠਾਕ ਵਾ? ਅੱਛਾ ਤੇ ਹੁਣ ਸ਼ਹਿਰ ਕੀ ਲੈਣ ਆਈ ਅੱਜ? ਨੀ ਸੂਟ ਨੌ ਦੇ ਵੀ ਲੈਣੇ ਆ ਕਿ ਆਪਣੇ ਲੈਣੇ ਆ? ਅੱਛਾ ਨੌ ਦੇ ਨਹੀਂ ਲੈਣੇ, ਠੀਕ ਆ। ਨਹੀਂ ਆਹ ਗੱਲ ਚੰਗੀ ਆ, ਨੌਵਾਂ ਨੂੰ ਬਹੁਤਾ ਭੂਏ ਚੜਾ ਲਈਏ ਨਾ ਤੇ ਫਿਰ ਤੇ ਮੰਨਦੀਆਂ ਨੀ ਸੱਸਾਂ ਨੂੰ। ਹੈਂ, ਅੱਜ ਤੂੰ ਉਹਦੇ ਸੂਟ ਲੈ ਜਾਏਂਗੀ ਦੋ ਨਾਲ ਤੇ ਅਗਲੀ ਨੇ ਕਹਿਣਾ ਜਿੰਨੇ ਫੇਰੇ ਜਾਂਦੀ ਉਹਨੇ ਫੇਰੇ ਮੇਰੇ ਸੂਟ ਆਇਆ ਕਰਨ। ਆਹੋ ਤੈਨੂੰ ਕੋਈ ਲੋੜ ਨਹੀਂ ਉਹਦਾ ਕੱਪੜਾ ਲੀੜਾ ਲੈਣ ਦੀ, ਠੀਕ ਵਾ ਨਾ? ਜਿੰਨਾ ਉਹਦੇ ਕੋਲ ਕੰਮ ਕਰਾਇਆ ਜਾਂਦਾ ਵਾ ਉਹਨਾਂ ਕੰਮ ਕਰਾਇਆ ਕਰ ਤੇ ਦੱਬ ਕੇ ਰੱਖਿਆ ਕਰ ਉਹਨੂੰ, ਵੀ ਜਿਹੜੀ ਉਹਨੂੰ ਹੋਸ਼ ਹੀ ਨਾ ਰਵੇ ਬਾਹਰ ਸੋਚਣ ਦੀ। ਹਾਂ ਉਦਾਂ ਇੱਕ ਗੱਲ, ਨਹੁੰ ਤੇਰੀ ਸਾਰਾ ਹੀ ਕੰਮ ਕਰ ਲੈਂਦੀ ਆ ਹਨਾ? ਆਹੋ ਮੈਂ ਉਦੋਂ ਰਹੀ ਸੀ ਨਾ, ਮੈਂ ਵੇਖ ਕੇ ਆਈ ਸਾਰਾ ਕੁਛ। ਆਹ ਜ਼ੁਬਾਨ ਤੇ ਉਦਾਂ ਬੜੀ ਉਹਦੀ, ਪਰ ਚੱਲ ਤੈਨੂੰ ਕੀ ਕੰਮ ਦਾ ਮਤਲਬ ਆ, ਆਰਾਮ ਨਾਲ ਤੂੰ ਵੇਖ ਲੈ ਕਦੀ ਸ਼ਹਿਰ ਕਦੀ ਕਿਤੇ ਕਦੀ ਕਿਤੇ, ਟੌਰ ਵਾ ਤੇਰਾ ਕਿ। ਆਹੋ ਤੇ ਆ ਜੀ ਕਿਸੇ ਦਿਨ ਮਾਰ ਜੀ ਫੇਰਾ। ਅੱਛਾ ਚੱਲ ਠੀਕ ਆ, ਮੈਂ ਉਡੀਕਣਾ ਈ ਓ ਫਿਰ ਆ ਜਾਵੀਂ। ਨੀ ਕਿੱਥੋਂ ਚਲ ਗਈ ਭੂਆ? ਭੂਆ ਤੇ ਆਪਣੀ ਨਾ ਗਾੜੀ ਮਾਸੀ ਦੀ ਧੀ ਨੂੰ ਮਿਲਣ ਗਈ ਆ ਤੇ ਆਈਆਂ ਖੜੀਆਂ ਦਾਦੀ ਪੋਤੀ, ਮੈਨੂੰ ਤਾਂ ਲੱਗਦਾ ਅੱਜ ਆ ਜਾਣਾ ਉਹਨਾਂ ਨੇ। ਆਹੋ ਆਉਣ ਵਾਲੀਆਂ ਹੀ ਆ, ਕੀ ਪਤਾ ਕਿੰਨੇ ਦਿਨ ਰਹਿਣਾ ਜੇ।
ਵੇਖਾ ਕਿਸ ਤਰ੍ਹਾਂ ਲੱਗੀ ਆ। ਇਹਨੇ ਲੱਗਦਾ ਭੈਣ ਦਾ ਵੀ ਨਾ ਘਰ ਦਾ ਬੇੜਾ ਗਰਕ ਕਰ ਦੇਣਾ ਹੈ। ਅੱਗੇ ਇੱਕ ਭਰਾ ਮਿਲਦਾ ਸੀ ਮਾੜਾ ਮੋਟਾ, ਐਰਕਾ ਉਹ ਵੀ ਨਹੀਂ ਆਇਆ ਤੇ ਥੇ ਇਹਨੇ ਆਪਣੀ ਭੈਣ ਦੇ ਘਰ ਦਾ ਵੀ ਕਰ ਦੇਣਾ ਵਾ। ਬੜੇ ਜ਼ੋਰ ਨਾਲ ਲੱਗੀ ਆ। ਵੇਖਾਂ ਕਦੇ ਸੂਟ ਸਵਾ ਲਿਆ ਕਰ, ਇਹਦੇ ਨਾ ਖੜਿਆ ਕਰ। ਤੂੰ ਕੋਲੋਂ ਪੈਸੇ ਦੇਣੇ ਆ? ਹੱਦ ਹੋਈ ਆ ਲੈ ਵੀ ਇਹ ਜਨਾਨੀ ਦੀ। ਤੂੰ ਆਪਣੇ ਘਰ ਨਾਲ ਮਤਲਬ ਰੱਖ, ਬਗਾਨੇ ਘਰ ਤਾਂ ਕਾਹਦੀ ਥੇ ਕਰਨ ਡਈ ਆ ਹੈਂ? ਜੇ ਤੂੰ ਦਿਹਾੜੀ ਰਹਿ ਆਈ ਆਂ, ਦੋ ਚਾਰ ਦਿਨ ਰਹਿ ਆਉਂਦੀ ਤੇ ਊਂ ਥੇ ਕਰ ਆਉਣਾ ਸੀ ਸਾਰੇ ਟੱਬਰ ਦਾ। ਉਹ ਬੱਲੇ ਨਹੀਂ ਜੀਵ ਨੇ ਤੇਰਾ, ਹੱਦ ਹੋਈ ਆ।
ਹਾਂ ਸੱਚੀ ਗੱਲ ਆ, ਜਦੋਂ ਆ ਜਾਂਦੀ ਆ ਨਾ ਭੈਣ, ਜਾਣ ਦਾ ਤਾਂ ਮੁੜ ਕੇ ਨਾਂ ਹੀ ਨਹੀਂ ਲੈਂਦੀ। ਇੱਕ ਪੋਤੀ ਚੁੱਕ ਲਿਆਈ ਆ, ਤਾਂ ਹੀ ਮੇਰਾ ਵੇਲ ਨੀ ਲੱਗਾ ਗੱਲ ਕਰਨ ਦਾ ਕਿ ਨਹੀਂ ਤੇ ਗੱਲ ਤੇ ਮੈਂ ਕਰਨੀ ਸੀਗੀ। ਆਹੋ ਚੱਲ ਠੀਕ ਆ, ਆ ਫੇਰ ਕਰੂੰਗੀ ਮੈਂ। ਚੰਗਾ ਚੰਗਾ, ਆਈ ਫਿਰ ਮੈਂ ਉਡੀਕਣਾ ਹੀ ਤੈਨੂੰ। ਚੰਗਾ ਸਤਿ ਸ਼੍ਰੀ ਅਕਾਲ।
ਮੇਰੀ ਗੱਲ ਸੁਣ, ਤੇ ਤੈਨੂੰ ਰੋਟੀ ਖਾਂਦੀ ਨਹੀਂ ਤੇਰੀ ਭੈਣ ਚੰਗੀ ਲੱਗਦੀ ਹੈਂ?
ਲੈ ਕਰ ਲੋ ਘਿਓ ਨੂੰ ਭਾਂਡਾ। ਨਾ ਤੁਹਾਨੂੰ ਕਿੰਨੇ ਦੱਸਿਆ ਵੀ ਮੈਂ ਭੈਣ ਨੂੰ ਕੁਛ ਕਹਿਣ ਡਈ ਆ? ਭੈਣ ਮੇਰੀ ਆ, ਮੈਨੂੰ ਕਿਉਂ ਨੀ ਚੰਗੀ ਲੱਗਣੀ?
ਮੇਰੀ ਗੱਲ ਸੁਣ ਲਾ, ਮੈਂ ਤੇ ਇਹਨਾਂ ਕੰਨਾਂ ਨਾਲ ਸੁਣ ਕੇ ਆਇਆ ਵਾਂ। ਹੈਂ?
ਕੀ ਸੁਣ ਲਿਆ ਤੁਸੀਂ ਇਹਨਾਂ ਕੰਨਾਂ ਨਾਲ?
ਮੇਰੀ ਗੱਲ ਸੁਣ ਲਾ, ਜੇ ਕਿਸੇ ਦਾ ਘਰ ਵਸਣ ਡਿਆ ਨਾ ਤੇ ਉਹ ਜੀ ਚਾਰ ਜੀ ਇਕੱਠੇ ਹੋ ਕੇ ਬੈਠੇ ਤੇ ਉਹਨਾਂ ਨੂੰ ਬਹਿਣ ਦੇ, ਤੇ ਨਾ ਕਿਤੇ ਘਰ ਦਾ ਨਾਸ ਪੁੱਟ। ਅੱਗੇ ਤੇਰੇ ਭਰਾ ਮਾੜੇ ਪਤਲੇ ਆਉਂਦੇ ਸੀ, ਅਰਕਾ ਭਤੀਆ ਤੈਨੂੰ ਲੋਹੜੀ ਉੱਥੇ ਬੂਹੇ 'ਚ ਹੀ ਫੜਾ ਗਿਆ ਵਾ ਸਾਰੀ, ਤੇ ਦੂਜੇ ਨੇ ਵੀ ਅਰਕਾ ਛੁੱਟੀ ਕਰਤੀ ਹੈ।
ਉਹ ਮੈਂ ਤੇ ਆਹੋ ਮਾਰੋ ਮਿਹਣੇ, ਹੁਣ ਤੁਹਾਡੇ ਹੱਥ ਮਿਹਣੇ ਆ ਗਏ ਆ ਨਾ, ਮਾਰੋ ਮਾਰੋ ਜਿੰਨੇ ਵੱਜਦੇ ਆ, ਕੋਈ ਗੱਲ ਨਹੀਂ, ਜੋ ਮਰਜ਼ੀ ਕਰ ਲੋ, ਜੀਵਨ ਨਹੀਂ ਠਾਂ ਹੋਣ ਵਾਲੀ, ਠੀਕ ਆ ਨਾ?
ਉਹ ਯਾਰ ਮੇਰੀ
ਨਹੀਂ ਆਉਂਦੇ ਤੇ ਨਾ ਆਉਣ, ਢੱਠੇ ਖੂਹ ਚ ਪੈਣ ਜਾ ਕੇ ਇਹੋ ਜਿਹੇ ਭਰਾ, ਮੈਨੂੰ ਨੀ ਲੋੜ।
ਕੋ ਬੇਸ਼ਰਮੀ ਦੀ ਹੱਦ ਹੁੰਦੀ ਆ, ਬੰਦਾ ਨੱਕ ਡੋਬ ਕੇ ਮਰ ਜਾਂਦਾ ਵਾ, ਠੀਕ ਨਹੀਂ? ਤੇਰੇ 'ਚ ਤੇ ਉਹ ਵੀ ਕਮੀ ਹੈ ਨੀ ਗੀ।
ਜੇ ਮੈਂ ਨੱਕ ਡੋਬ ਕੇ ਮਰ ਜੂੰਗੀ ਤੇ ਠੰਡ ਪੈ ਜੂ ਤੁਹਾਨੂੰ, ਘਰ ਉੱਜੜ ਜਾਣਾ ਤੇਰਾ ਘਰ, ਠੀਕ ਆ ਨਾ?
ਠੰਡ ਪੈ ਜੂ ਤੂੰ ਘਰ ਉੱਜੜ ਜਾਣਾ ਇੱਥੇ।
ਸ਼ਰੀਕਾਂ ਕੌਲੀਆਂ ਵੀ ਚੁੱਕ ਕੇ ਲੈ ਜਾਣੀਆਂ ਵਾ, ਉਹ ਵੀ ਨੀ ਲੱਭਣੀਆਂ ਰੋਟੀ ਪਾ ਕੇ ਖਾਣ ਨੂੰ। ਵੇਖਿਓ ਬਣਦਾ ਕੀ ਆ। ਸ਼ਰੀਕ ਤੇ ਅੱਗੇ ਤਾਂਘ ਵਿੱਚ ਹੁੰਦੇ ਆ ਵੀ ਅਗਲੇ ਬੰਦੇ ਦਾ ਨਾਸ ਹੋਵੇ ਤੇ ਅਸੀਂ ਸ਼ਵਰਾ ਪਾਈਏ ਜਾ ਕੇ। ਤੇ ਤੁਹਾਨੂੰ ਮੈਂ ਚੰਗੀ ਨੀ ਲੱਗਦੀ ਵਿਹੜੇ 'ਚ ਫਿਰਦੀ?
ਇਹੋ ਜਿਹੀਆਂ ਗੱਲਾਂ ਕਰਦੀ ਤੂੰ ਚੰਗੀ ਨਹੀਂ ਗੀ ਲੱਗਦੀ। ਥੋੜੇ ਆਪਣੇ ਸੁਭਾਅ ਨੂੰ ਚੇਂਜ ਕਰ, ਠੀਕ ਆ?
ਕੀ ਹੋਇਆ ਮੇਰੇ ਸੁਭਾਅ ਨੂੰ, ਕੀ ਗੋਲੀ ਵੱਜੀ ਆ? ਚੰਗਾ ਭਲਾ ਸੁਭਾਅ ਮੇਰਾ।
ਜੇ ਤੂੰ ਚੰਗੀ ਰਹਿੰਦੀ ਨਾ ਤੇ ਤੇਰੇ ਭਰਾ ਤੈਨੂੰ ਮਿਲਦੇ, ਠੀਕ ਆ ਨਾ?
ਵੇਖਿਆ ਬਾਰ-ਬਾਰ
ਤੂੰ ਸਾਨੂੰ ਗੱਲਾਂ ਕਰਦੀ ਸੀ ਨਾ ਉਦੋਂ ਵੀ ਭੂਆ ਕੋ ਚੱਲੇ ਲੋਹੜੀ ਲੈ ਕੇ, ਹੈਂ? ਤੇ ਸਾਡਾ ਕੰਮ ਵਧੀਆ ਰਹਿ ਗਿਆ ਕਿ ਨਹੀਂ? ਇੱਜ਼ਤ ਰਹਿ ਗਈ ਕਿ ਨਹੀਂ?
ਬਾਰ-ਬਾਰ ਨਾ ਆਹੋ ਗੱਲਾਂ ਕਰ ਕਰ ਮੈਨੂੰ ਮਿਹਣੇ ਨਾ ਮਾਰੋ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ, ਤੁਹਾਨੂੰ ਦੱਸ ਦਿੰਨੀ ਮੈਂ।
ਜੇ ਸਾਡਾ ਪਿਆਰ ਹੈਗਾ ਸੀ ਨਾ ਮਾੜਾ ਪਤਾ ਲੈ ਕੇ ਗਏ ਡੋਡੀਆਂ ਰੋੜੀਆਂ, ਤੇ ਤਾਂ ਹੀ ਭੂਆ ਅਗਲੇ ਦਿਨ ਆ ਗਈ, ਦੂਜੇ ਤੀਜੇ ਦਿਨ ਫੇਰ ਇੱਥੇ
ਆਹੋ ਭੂਆ ਬਿਨਾਂ ਤੇ ਬਾਹਾਂ ਆਕੜੀਆਂ ਹੈਗੀਆਂ ਹਨਾ, ਭੂਆ ਨਾ ਆਉਂਦੀ ਤੇ ਕੋਈ ਕੰਮ ਹੀ ਨਹੀਂ ਹੋਣਾ ਮੁੜ ਕੇ।
ਬਾਹਾਂ ਆਕੜੀਆਂ ਅਸੀਂ।
ਹੂੰ
ਤੇ ਮੇਰੀ ਗੱਲ ਸੁਣ ਲਾ, ਆਕੜੀਆਂ ਤੇਰੀਆਂ ਭਰਜਾਈ ਦੀਆਂ ਵੀ ਨਹੀਂ ਗੀਆਂ ਤੁਹਾਡੀਆਂ ਤੇਰੀਆਂ, ਠੀਕ ਆ? ਤੂੰ ਨਾ ਵੀ ਨਾ ਨਾ ਉੱਥੇ ਜਾਏਂਗੀ ਤਾਂ ਵੀ ਤੇਰਾ ਸਰਦਾ।
ਆਹ ਮੈਂ ਕੀ ਜਾਣਨੀ ਆਪਣੀ ਭਰਜਾਈ ਨੂੰ, ਆ ਛਿੱਤਰ ਨਾ ਨਹੀਂ ਜਾਣਦੀ ਮੈਂ।
ਭਰਜਾਈ ਨੂੰ ਵੀ ਜਾਣਨੀ ਆ, ਉਹ ਹੱਦ ਹੁੰਦੀ ਐ, ਇਸ ਤਰ੍ਹਾਂ ਨਾ ਕਰਿਆ ਕਰ ਯਾਰ।
ਢੱਠੇ ਖੂਹ ਚ ਪਵੇ ਜਾ ਕੇ ਇਹੋ ਜਿਹੀ ਭਰਜਾਈ, ਨਾ ਮੈਂ ਜਾਨੀ ਆ ਨਾ ਉਹਦੇ ਵਿਹੜੇ ਵੜਨੀ ਆ, ਠੀਕ ਆ ਨਾ? ਮੈਨੂੰ ਕਦੇ ਜਾਂਦੀ ਵੇਖਿਆ? ਐਵੇਂ ਹੀ ਗੱਲਾਂ ਕਰੀ ਜਾਂਦੇ ਆ।
ਉਸ ਤਰ੍ਹਾਂ ਦੇ ਮੇਰਾ ਵੀ ਸੁਖਜਿੰਦਰ, ਮੇਰਾ ਫਲਾਣਾ ਤੇ ਮੇਰਾ ਢੀਂਗੜਾ, ਉਹਨਾਂ ਤੇਰੇ ਸਿਰ ਤੇ ਸੁਆਹ ਨਹੀਂ ਪਾਈ ਯਾਰ, ਹੈ?
ਮੈਨੂੰ ਨੀ ਲੋੜ ਇਹੋ ਜਿਹੀ ਡੋਡੀਆਂ ਰੇੜੀਆਂ ਦੀ, ਮੇਰੇ ਘਰ ਸਭ ਕੁਝ ਹੈਗਾ ਵਾ।
ਸਭ ਕੋ ਹੈਗਾ ਤੇਰੇ ਘਰ ਇੱਥੇ।
ਗੱਲਾਂ ਕਰਦੇ ਫਿਰਦੇ ਆ।
ਹੂੰ ਲੈ ਵੀ ਜਿਸ ਤਰ੍ਹਾਂ ਮਰਜ਼ੀ ਆ ਨਾ, ਸਿਆਣਿਆਂ ਸੱਚੀ ਗੱਲ ਆਖੀ ਆ ਵੀ ਰੱਸੀ ਨਾ ਸੜ ਜਾਂਦੀ ਪਰ ਵਲ ਨਹੀਂ ਜਾਂਦੀ ਉਹਦੇ।
ਹੂੰ ਅੱਛਾ, ਬਹੁਤ ਗੱਲਾਂ ਆਉਣ ਡੈ ਪਈਆਂ ਤੁਹਾਨੂੰ।
ਗੱਲਾਂ ਆਉਣਾ ਪਈਆਂ ਇੱਥੇ।
ਆਉਣ ਵਾਲੀ ਆ ਭੂਆ ਤੁਹਾਡੀ।
ਮੇਰੀ ਗੱਲ ਸੁਣ ਲਾ, ਜੋ ਤੇਰੀ ਭੈਣ ਦੇ ਘਰ ਜੀ ਚਾਰ ਵਸਣ ਡੇ ਤੇ ਉਹਨਾਂ ਨੂੰ ਵਸਣ ਦੇ। ਮੇਰੀ ਗੱਲ ਸੁਣ, ਕਿੱਦਾਂ ਨਾਸ ਕਰਦਾ ਕਰਦਾ ਆਪਣੇ ਘਰ ਦਾ ਵੀ ਹੋ ਜਾਂਦਾ ਹੁੰਦਾ ਹੀ।
ਤੁਸੀਂ ਤੇ ਐਵੇਂ ਨਾ ਹਾਂ ਗੱਲਾਂ ਮਾਰੀ ਜਾਣ ਡੇ ਜੇ, ਮੈਨੂੰ ਕੀ ਲੋੜ ਆ ਨਾਸ ਕਰਨ ਦੀ? ਅਗਲੀ ਸ਼ਾਪਿੰਗ ਕਰਨ ਗਈ ਸੀਗੀ, ਕੱਪੜੇ ਬਣਾਉਣ ਡਈ, ਤੇ ਮੈਂ ਤੇ ਉਹ ਪੁੱਛਣ ਡਈ ਸੀ ਵੀ ਕਿੱਦਾਂ ਦੇ ਕੱਪੜੇ ਬਣਾਉਣ ਡਈ ਆ।
ਸ਼ੋਪਿੰਗ ਕਰਨ ਗਈ ਇਹ। ਚੰਗਾ ਹੋ ਗਿਆ ਬਹੁਤਾ ਭੂਏ ਨਾ ਚੜਾਇਆ ਕਰਨ ਵਾ। ਤੂੰ ਕਿਹਦੇ ਘਰ ਇੰਟਰਵਿਊ ਕੋ ਕਰਦੀ ਫਿਰਦੀ ਹੈ? ਅਗਲੇ ਦਿਨੇ ਖਣ ਰਾਤ ਖਣ, ਕੋ ਖੜੇ ਕੋ ਜਾਵੇ ਕੋ ਨਾਲ, ਤੈਨੂੰ ਕਿਸੇ ਨਾਲ ਗੱਲ ਨਾ ਕੀ ਵਾ?
ਤੇ ਤੁਸੀਂ ਮੇਰੀਆਂ ਚੋਰੀ ਚੋਰੀ ਗੱਲਾਂ ਹੀ ਸੁਣਦੇ ਰਹਿੰਦੇ ਜੇ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ?
ਮੈਂ ਕਥਲੌਰ ਨਹੀਂ ਘਰ ਰਹਿੰਦਾ, ਇੱਥੇ ਰਹਿੰਦਾ ਘਰ 'ਚ ਹੀ।
ਵੇਖਾਂ ਗੱਲਾਂ ਤੇ ਐਵੇਂ ਹੁੰਦੀਆਂ ਜਿੱਦਾਂ ਪਤਾ ਨਹੀਂ ਕਿੱਥੋਂ ਪੁੱਟ ਪੁੱਟ ਕੇ ਗੱਲਾਂ ਲਿਆਂਦਾ ਵਾ।
ਕਰਦੀ ਫਿਰਦੀ ਐ ਤੇ ਪੱਟਾ ਨੇ ਇੱਥੇ।
ਹੂੰ
ਉਹ ਜਾਗਾ ਕੰਮ ਕਰਗਾ ਕਿ ਰੋਟੀ ਪਾਣੀ ਪਕਾ।
ਮੈਂ ਹੀ ਪਕਾਉਣਾ ਵਾ, ਹੋਰ ਕਿੰਨੇ ਪਕਾਉਣਾ ਵਾ? ਸੁੱਖ ਤੇ ਮੰਗਦੇ ਜੇ ਲੋਕਾਂ ਦੇ ਘਰ ਦੀ ਤੇ ਲੰਗਰ ਪਾਣੀ ਨੂੰ ਜੀਵਨ ਹੈ। ਜੇ ਚਾਰ ਗੱਲਾਂ ਆਪਣੀ ਭੈਣ ਨਾਲ ਕਰ ਹੀ ਲਈਆਂ ਤੇ ਵੇਖ ਸਹੀ ਕਿੱਦਾਂ ਅੱਗ ਲੱਗੀ ਆ। ਹੂੰ ਕਰੀ ਜਾ ਜੋ ਕਰਨਾ ਵਾ, ਮੈਂ ਤੇ ਇਦਾਂ ਹੀ ਫੋਨ ਕਰੂੰ ਆਪਣੀ ਭੈਣ ਨੂੰ।
ਸਿਆਸਤ ਪੁੱਤ ਕੀ ਡਿਆ ਕਰਨ?
ਕੁਝ ਨਹੀਂ ਪਾਪਾ, ਉਹ ਕੰਮ ਜਿਹਾ ਸੀ ਮੁੰਡੇ ਕਾ ਨਾ, ਉਹ ਪੁੱਛਣ ਡਿਆ ਕੁਛ ਉਹਨੂੰ।
ਹੂੰ ਅੱਛਾ, ਤੇ ਮੇਰੀ ਗੱਲ ਸੁਣ, ਉਹਦੀ ਬਾਹਰ ਦੀ ਗੱਲ ਬਣੀ ਕਿ ਨਹੀਂ?
ਹਾਂਜੀ। ਕਿਹਦੀ, ਮੁੰਡੇ ਦੀ?
ਆਹੋ।
ਬਣ ਜਾਣੀ ਆ, ਭਾਵੇਂ ਬਾਰਾਂ ਤਰੀਕ ਤੱਕ ਭਾਵੇਂ ਚਲੀ ਜਾਵੇ।
ਹਾਂ ਹਾਂ।
ਆਹੋ, ਜੇ ਗੱਲ ਬਣ ਗਈ ਤੇ।
ਅੱਛਾ ਅੱਛਾ ਅੱਛਾ।
ਆਹੋ।
ਤੈਨੂੰ ਕਿਹਾ ਮੇਰੇ ਤੇ ਥਾਂ ਤੂੰ ਬਣਾ ਛੜੀ ਉੱਥੇ।
ਓਏ ਆਹੋ, ਕੋਈ ਜਾਊਗਾ ਤੇ ਫਿਰ ਅਸੀਂ ਜਾਵਾਂਗੇ ਮਗਰ, ਕੋਈ ਗੱਲ ਨਹੀਂ।
ਆਹੋ, ਇਹ ਤੇ ਗੱਲ ਹੈਗੀ ਆ। ਚੱਲ ਪੁੱਤ, ਜੇ ਕੋਈ ਆਪਣਾ ਭੈਣ ਭਰਾ ਗਿਆ ਹੋਵੇ ਨਾ ਤੇ ਬੜਾ ਸੁੱਖ ਹੁੰਦਾ ਵਾ।
ਓਏ ਆਹੋ, ਵਾਧਾ ਹੋ ਜਾਂਦਾ ਬੰਦੇ ਗਏ ਦਾ ਉੱਥੇ।
ਦੱਸਾਂ ਗੱਲ ਕੀ ਆ, ਅੱਜ ਰਿਸ਼ਤੇਦਾਰ ਜਿਹੜੇ ਆ ਨਾ ਇਹ ਮੁੱਖ ਮੋੜ ਜਾਂਦੇ ਆ, ਆਹ ਜਿਹੜੇ ਯਾਰ ਦੋਸਤ ਹੁੰਦੇ ਆ ਨਾ ਇਹ ਘੜੀ ਕੱਢ ਜਾਂਦੇ ਆ, ਵੀ ਨਾਲ ਰਹੇ ਹੁੰਦੇ ਪਤਾ ਹੁੰਦਾ ਵਾ।
ਹਾਂਜੀ। ਹੂੰ ਹੂੰ ਰਿਸ਼ਤੇਦਾਰ ਤੇ ਘੜੀ ਨਹੀਂ ਕੱਢਦੇ, ਤੇ ਯਾਰ ਦੋਸਤ ਯਾਰਾਂ ਇਕੱਠੇ ਰਹੀਦਾ ਸਾਰੀ ਦਿਹਾੜੀ, ਤੇ ਉਹ ਟਾਈਮ ਨਿਕਲੀ ਜਾਂਦਾ ਵਧੀਆ।
ਠੀਕ ਨਹੀਂ? ਉਹ ਤੇ ਗੱਲ ਵਾ। ਉਹ ਚੱਲ ਕੋਈ ਗੱਲ ਨਹੀਂ। ਹਾਂ ਚੱਲ ਇਹ ਚੱਲ ਜੂਗਾ ਨਾ ਤੇ ਤੈਨੂੰ ਦੱਸ ਦੁੱਸ ਦਊਗਾ ਮਗਰੋਂ ਕੀ ਕੂ ਕਰਨਾ ਵਾ ਹਨਾ।
ਓਏ ਆਹੋ, ਚੱਲ ਕੋਈ ਨਹੀਂ, ਉਹ ਵੇਖ ਲਾਂਗੇ।
ਆਹੋ, ਨਾਲੇ ਗੱਲ ਇੱਕ ਹੀ ਉਹ
ਹਾਂਜੀ।
ਭੂਆ ਦਾ ਆਇਆ ਫੋਨ।
ਅੱਛਾ।
ਆਹੋ, ਤੇ ਕੁੜੀ ਕਹਿੰਦੀ ਵੀ ਉਹ ਨਿੱਕੀ ਜਿਹੀ ਕੁੜੀ ਦਾ ਦਿਲ ਨਹੀਂ ਗਾ ਲੱਗਦਾ ਉੱਥੇ, ਤੇ ਸੈਸ ਨੂੰ ਕਹਿੰਦੇ ਮੈਨੂੰ ਆਣ ਕੇ ਤੇ ਲੈ ਜੇ।
ਅੱਛਾ। ਉਹ ਦਿਲ ਕਿੱਥੋਂ ਲੱਗਣਾ ਵਾ ਇੱਥੇ? ਕਦੇ ਵੀਰ ਮੈਨੂੰ ਝੂਟਾ ਦੇ ਦੇ, ਕਦੇ ਚੀਜ਼ੀ ਲਿਆ ਦੇ, ਹੈਂ ਉੱਥੇ ਇਹ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ ਹੋਣੀਆਂ।
ਹੂੰ ਉਹ ਉਹ ਨਾ ਉਹਨਾਂ ਦੇ ਨਿਆਣੇ ਸਿਆਣੇ ਆ, ਗੱਲ ਹਾਂ ਵੇ।
ਆਹੋ। ਆਹੋ।
ਠੀਕ ਨੀ?
ਉਹ ਫਿਰ ਨੀ।
ਉਹ ਆਪਣੇ ਕੰਮਾਂ ਧੰਦਿਆਂ ਤੇ ਲੱਗੇ ਆ।
ਆਹੋ, ਤੇ ਨਾਲੇ ਰੀਝ ਨਹੀਂ ਨਾ ਕਰਦੇ ਇੰਨੀ।
ਆਹੋ, ਉਹੀ ਗੱਲ ਵਾ ਨਾ।
ਉਹ ਤਾਂਹੋਂ ਮੈਂ ਕਹਿੰਦੇ ਨਹੀਂ ਵੀ ਚੱਲ ਗਏ ਇੱਥੋਂ ਛੇਤੀ।
ਹਾਂ ਹਾਂ, ਤੇ ਚੱਲ ਯਾਰ ਫਿਰ ਕੀ ਆ, ਕੋਈ ਗੱਲ ਨੀ ਗੀ। ਤੇ ਤੂੰ ਜਾ ਕੇ ਨਾ ਤੇ ਅੱਜ ਤਿੰਨ ਦਿਨ ਹੋ ਗਏ ਗਈ ਨੂੰ, ਤੇ ਸਵੇਰੇ ਸਵਖਤੇ ਜਾ ਕੇ ਤੇ ਲੈ ਆਵੇਂਗਾ।
ਓਏ ਉਹ ਤਾਂ ਗੱਲ ਠੀਕ ਵਾ, ਲੈ ਤੇ ਮੈਂ ਆਊਂਗਾ, ਇਹ ਨਾ ਨਾ ਹੋਏ ਵੀ ਸਾਡੇ ਘਰ ਕਪੱਤ ਪੈ ਜੇ, ਮੰਮੀ ਬੋਲਣ ਡਿਆ ਵੀ ਆਉਂਦਿਆਂ ਹੀ ਕਿਤੇ।
ਹੈਂ ਹੈਂ ਉਹ ਇਹਦਾ ਦਿਮਾਗ ਖਰਾਬ ਆ, ਤੂੰ ਇਹਦੀ ਗੱਲ ਨਾ ਕਰ ਤੂੰ, ਠੀਕ ਨੀ? ਉਹ ਯਾਰ ਮੇਰੀ ਉਹ ਯਾਰ ਤੇ ਗੱਲ ਸੁਣ ਮੇਰੀ, ਹੁਣ ਘਰ ਕਪੱਤ ਪੈ ਚੰਗੀ ਲੱਗਦਾ ਵਾ?
ਦਿਮਾਗ ਖਰਾਬ ਹੀ ਰਹਿਣਾ ਸਾਰੀ ਉਮਰ, ਸਹੀ ਨਹੀਂ ਹੋਣਾ ਕਿਤੇ।
ਤੂੰ ਚੁੱਪ ਕਰਕੇ ਹੁਣੇ ਨਾ ਚੱਲ ਜੀ ਤੇ ਮੈਂ ਮੁੜ ਕੇ ਆਪੇ ਸਾਂਭ ਲੈਣਾ, ਠੀਕ ਨੀ? ਆਹੋ
ਓਏ ਆਹੋ, ਵੀ ਚੱਲ ਜੇ ਕੋ ਆ ਗਿਆ ਚਾਰ ਦਿਨ ਰਹਿਣ ਤੇ ਫਿਰ ਕੀ ਆ, ਕਿਹੜਾ ਸਦਾ ਰਹਿਣਾ ਵਾ ਇੱਥੇ, ਆਪਣੇ ਘਰ ਹੀ ਜਾਣਾ ਹੁੰਦਾ।
ਤੇ ਆਹੋ ਉਹਨੂੰ ਆਹੋ ਉਹ ਤੇ ਗੱਲ ਵਾ। ਇਸ ਤਰ੍ਹਾਂ ਗੱਲ ਹੈਗੀ ਵੀ ਭੂਆ ਨੂੰ ਦੋ ਚਾਰ ਦਿਨ ਮੁੜ ਕੇ ਰਹਿਣਾ ਵਾ, ਇੱਥੇ ਚੱਲ ਜਾਣਾ ਵਾ, ਕਿਉਂਕਿ ਪੋਤੀ ਦੇ ਸਕੂਲ ਲੱਗਣ ਲੱਗ ਪੈਣੇ।
ਉਹ ਕੋਈ ਗੱਲ ਨਹੀਂ, ਅਸੀਂ ਥੋੜ੍ਹੀ ਕਹਿਣਾ ਵੀ ਜਾ ਭੂਆ, ਆਪੇ ਕਹੂਗੀ ਤੇ ਛੱਡ ਆਵਾਂਗੇ।
ਆਹੋ, ਓਏ ਉਹ ਤੇ ਗੱਲ ਵਾ।
ਮੰਮੀ ਨੂੰ ਕਹਿ ਦੇ ਵੀ ਇਹ ਦੋ ਦਿਨ ਹੀ ਰਹਿਣਾ ਹੁਣ, ਬਹੁਤੇ ਦਿਨ ਨਹੀਂ ਰਹਿਣਾ।
ਉਹ ਚੱਲ ਯਾਰ ਕੋਈ ਗੱਲ ਨਹੀਂ, ਤੂੰ ਇੱਕ ਗੱਲ ਹੀ ਉਹ ਤੂੰ ਸਵੇਰੇ ਆਖੀ ਮੈਂ ਇੱਥੇ ਜਰਾ ਚੱਲਿਆ ਭੁੰਬੜੀ ਤੱਕ ਹੈਂ, ਤੇ ਨਾਲ ਹੀ ਪਰੇ ਉੱਥੋਂ ਕਲੇਰੀ ਹੋਵੀਂ।
ਆਹੋ, ਵੀ ਟਾਈਮ ਔਖਾ ਸੌਖਾ ਕੱਢ ਲਓ। ਉਹ ਕੋਈ ਨਹੀਂ, ਉਹ ਤਾਂ ਮੈਂ ਕਹਿ ਦੂੰਗਾ।
ਉਹ ਕੋਈ ਨਹੀਂ, ਮੈਂ ਅੱਟੇ ਸੱਟੇ ਜਾ ਕੇ ਲੈ ਆਉਣਾ ਮਿੰਟੋ ਮਿੰਟ ਹੀ, ਕੋਈ ਗੱਲ ਨਹੀਂ।
ਆਹੋ ਆਹੋ, ਬਸ ਬਸ ਠੀਕ ਹੈ ਨਾ।
ਆਹੋ।
ਤੇ ਘਰ ਨਾਲ ਗੱਲ ਕਰਕੇ ਜਾਈਂ, ਜੇ ਘਰ ਕਰਾ ਤੇ ਤੈਨੂੰ ਮੋਟਰਸਾਈਕਲ ਦੀ ਚਾਬੀ ਦਿਓ ਮਿਲਣੀ।
ਉਹ ਨਾ ਨਾ, ਘਰ ਦੱਸਤਾ ਤੇ ਚੀਜ਼ ਲੱਭਣੀ ਨਹੀਂ ਕੋਈ, ਚਾਬੀ ਨੀ ਲੱਭਣੀ ਮੈਨੂੰ ਵੀ ਇਹ ਚੱਲ ਕਿੱਦਾਂ ਜਾਊਗਾ।
ਉਹ ਦੱਸਾਂ ਕੀ ਗੱਲ ਆ ਯਾਰ, ਦੋਵੇਂ ਨਾ ਦਾਦੀ ਪੋਤੀ ਕਿੱਥੇ ਬੱਸਾਂ 'ਚ ਖੱਜਲ ਹੁੰਦੀਆਂ ਹੋਣਗੀਆਂ।
ਉਹ ਨਹੀਂ ਨਹੀਂ, ਨਾਲੇ ਉਹ ਨਾਲੇ ਆਪਣਾ ਜੀਅ ਨਹੀਂ ਕਰਦਾ ਇੱਦਾਂ ਵੀ ਕੋਈ ਆਵੇ ਧੱਕੇ ਖਾਂਦਾ।
ਤੈਨੂੰ ਪਤਾ ਵੀ ਕਈਆਂ ਬੱਸਾਂ ਸਰਵਿਸ ਬੜੀ ਮਾੜੀ ਹੈ ਬੱਸਾਂ ਦੀ। ਉਹ ਤੇ ਗੱਲ ਵਾ ਨਾ। ਆਹੋ, ਬਿਲਕੁਲ ਬਿਲਕੁਲ ਸਹੀ ਗੱਲ ਵਾ।
ਕੋਈ ਨਹੀਂ, ਤੂੰ ਘਰ ਸਭ ਕੁਝ ਲੱਗਾ, ਜਾ ਕੇ ਲੈ ਆਵਾਂਗੇ।
ਤੂੰ ਇਸ ਤਰ੍ਹਾਂ ਕਰੀਂ, ਜਾ ਕੇ ਸਵੇਰੇ ਟਾਈਮ ਨਾਲ ਤੇ ਲੈ ਆਵੀਂ। ਹੈਂ,
ਆਹ ਤੂੰ ਮੰਮੀ ਨਾਲ ਗੱਲ ਕਰ ਛੜਿਓ, ਉਹ ਨਾ ਸਾਡੇ ਘਰ ਕਪੱਤ ਪੈ ਜੇ।
ਮੇਰੀ ਗੱਲ ਸੁਣ, ਪੈਸੇ ਮੇਰੇ ਕੋਲ ਹੋਣ ਲੈਣੇ ਤੇਲ ਪਾਣੀ ਜੋਗੇ ਕਿ ਸਵੇਰੇ ਹੈਂ ਮੈਂ ਫਰਿੱਜ ਤੇ ਰੱਖ ਦੂੰ, ਉੱਥੋਂ ਲੈ ਲਈ।
ਉਹ ਮੈਂ ਸਵੇਰੇ ਲੈ ਲੂੰਗਾ, ਜਾਂਦੇ ਜਾਂਦੇ ਲੈ ਜਾਊਂਗਾ, ਕੋਈ ਗੱਲ ਨਹੀਂ। ਤਾਂ ਇੱਥੇ ਰੱਖ ਦਿਓ ਫਿਰ ਮੈਂ ਸਵੇਰੇ।
ਹੈਂ, ਜੇ ਬਹੁਤੇ ਹੱਥ
ਅੱਛਾ, ਵੇਖ ਨਾ ਪਿਓ ਪੁੱਤਾਂ ਦਾ ਹਾਲ, ਕਿੱਦਾਂ ਮੇਰੀਆਂ ਚੁਗਲੀਆਂ ਤੇ ਟੱਕ ਧਰਿਆ ਵਾ। ਹੈਂ, ਇਹਨਾਂ ਨੂੰ ਕੋਈ ਕੰਮਕਾਰ ਨਹੀਂ ਹੈਗਾ ਹੋਰ ਕੋਈ ਨਾ। ਮੈਂ ਇਹਨਾਂ ਨੂੰ ਕਿੱਦਣ ਰੋਕਿਆ ਸੀਗਾ, ਕਿੱਦਣ ਮੈਂ ਚਾਬੀਆਂ ਲੁਕਾਈਆਂ ਸੀਗੀਆਂ? ਇਹ ਤੂੰ ਭੂਆ ਨੂੰ ਜਾ ਕੇ ਚੋਰੀ ਚੋਰੀ ਲੈ ਆਈ, ਨਹੀਂ ਤੇ ਤੇਰੀ ਮਾਂ ਨੇ ਨਹੀਂ ਜਾਣ ਦੇਣਾ। ਅੱਛਾ, ਤੇ ਲੈ ਕੇ ਭੂਆ ਨੂੰ ਘਰੇ ਹੀ ਆਉਣਾ, ਫਿਰ ਨਹੀਂ ਮੈਨੂੰ ਪਤਾ ਲੱਗਣਾ ਵੀ ਲੈਣ ਗਿਆ ਸੀਗਾ? ਹੈਂ, ਜੇ ਮੈਂ ਏਡੀ ਕਪੱਤੀ ਆ ਤੇ ਭੂਆ ਇੱਥੇ ਕਿਉਂ ਆਉਂਦੀ ਆ ਫਿਰ? ਹੱਦ ਹੋਈ ਇਹਨਾਂ ਵਾਲੀ। ਸਾਰੇ ਕੰਮ ਕਰਦਿਆਂ ਵੀ ਮੇਰੇ ਸਿਰ 'ਚ ਛਿੱਤਰ ਹੀ ਵੱਜਣੇ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹ ਗੱਲ ਦਾ। ਦੱਸ, ਜੇ ਪੁੱਤ ਵਾ ਤੇ ਪੁੱਤ ਨਹੀਂ ਸਮਝਦਾ ਸਾਡੀ ਮਾਂ ਵਾ, ਸਾਡੇ ਭਲੇ ਵਾਸਤੇ ਕਹਿੰਦੀ ਆ। ਤੇ ਜੇ ਬੰਦਾ ਉਹਨੂੰ ਇਹ ਨਹੀਂ ਪਤਾ ਮੇਰੀ ਜਨਾਨੀ ਆ, ਘਰ ਦਾ ਸਾਰਾ ਕੰਮ ਇਹਨੇ ਸਾਂਭਿਆ ਵਾ। ਹੈਂ, ਜਦੋਂ ਕੂਣਾ ਵੱਤਾ ਹੀ ਕੂਣਾ ਇਹਨਾਂ ਪਿਓ ਪੁੱਤਾਂ ਨੇ। ਜਾਓ ਕਰੀ ਜਾਓ ਜੋ ਮਰਜ਼ੀ, ਮੈਨੂੰ ਕੀ ਲੋੜ ਤੁਹਾਨੂੰ ਕਹਿਣ ਦੀ।
ਮਾਰੇ ਨਾ ਤੇ ਤੇਰੇ ਪਰਚੋਲ ਪੈ ਨਹੀਂ ਵੀ ਕੀ ਕਰਦੇ ਫਿਰਦੇ ਆ।
ਉਹ ਕੋਈ ਗੱਲ ਨਹੀਂ ਮੰਮੀ।
ਇਹ ਸਵੇਰੇ ਸਵੇਰੇ ਯਾਰ ਮੁੜ ਕੇ ਕਲਾ ਹੋਊਗੀ ਘਰ, ਮੁੜ ਕੇ ਸਾਰੀ ਦਿਹਾੜੀ ਸਾਰਾ ਦਿਨ ਖਰਾਬ ਨਿਕਲ ਜਾਂਦਾ ਮੁੜ ਕੇ।
ਉਹ ਨਹੀਂ ਨਹੀਂ, ਜਦੋਂ ਮੰਮੀ ਗਈ ਨਾ ਕਿਤੇ ਧਾਰਾਂ ਧੂਰਾਂ ਕੱਢਣਾ ਮਗਰ, ਤੇ ਮੈਂ ਜਾ ਕੇ ਲੈ ਆਉਣਾ ਉਸੇ ਵੇਲੇ।
ਆਹੋ ਆਹੋ, ਉਹ ਜਾ ਕੇ ਬਾਂਹ ਫੜ ਕੇ ਤੇ ਗਾਂਹ ਜਾਈ ਉੱਥੋਂ, ਠੀਕ ਆ।
ਆਹੋ, ਇੱਦਾਂ ਇੱਦਾਂ ਕਰਨਾ ਵਾ।
ਕਿਸੇ ਨੂੰ ਪਤਾ ਲੱਗੇ ਬੰਦਾ ਕਿੱਥੇ ਗਿਆ ਕਿੱਥੇ ਨਹੀਂ, ਠੀਕ ਆ।
ਨਾ ਨਾ, ਕੋਈ ਗੱਲ ਨਹੀਂ।
ਪਤਾ ਉਦੋਂ ਲੱਗੇ ਜਦੋਂ ਭੂਆ ਆਣ ਬੂਹੇ ਜਾਏ।
ਉਹ ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ, ਮੈਂ ਲੈ ਆਉਂਗਾ ਜਾ ਕੇ।
ਆਹੋ, ਠੀਕ ਆ, ਚੰਗਾ। ਆਹੋ, ਪੈ ਮੇਰਾ ਪੁੱਤ ਲੰਮੇ ਹੁਣ ਰਾਤ ਤੇ।
ਸਾਡੇ ਘਰ ਤੇ ਨਾ ਬਿਪਤਾ ਹੀ ਪਈ ਹੁੰਦੀ ਆ, ਜੇ ਕੋਈ ਜੀ ਆ ਗਿਆ ਤਾਂ ਵੀ ਤੰਗੀ, ਜੇ ਕੋਈ ਚਲ ਗਿਆ ਤਾਂ ਵੀ ਤੰਗੀ ਆ। ਚੱਲ ਕੀ ਕਰਨਾ, ਭੂਆ ਤੇ ਲਿਆਉਣੀ ਪੈਣੀ ਹੁਣ ਜਾ ਕੇ। ਬਣ ਗਈ ਰੋਟੀ?
ਆਹੋ, ਬਣ ਗਈ ਹੈ ਰੋਟੀ। ਵੀ ਮੈਨੂੰ ਇੱਕ ਗੱਲ ਦੱਸ, ਆਪਣੇ ਪਿਓ ਨਾਲ ਕੀ ਚੁਗਲੀਆਂ ਕਰਨ ਡਿਆ ਸੀ ਮੇਰੀਆਂ?
ਹਾਂਜੀ। ਕਿਹੜੀਆਂ ਚੁਗਲੀਆਂ ਕੀਤੀਆਂ ਮੈਂ?
ਅੱਛਾ, ਬਹੁਤਾ ਭੋਲਾ ਨਾ ਬਣ ਚੰਗਾ, ਮੈਨੂੰ ਸਾਰਾ ਹੀ ਪਤਾ ਵਾ। ਮੈਂ ਨੀ ਚੰਗੀ ਲੱਗਣਾ ਤੈਨੂੰ, ਮਾਂ ਵਾ ਤੇਰੀ ਹਨਾ, ਕਦੀ ਤੇ ਮੇਰੇ ਪੱਖ ਦੀ ਗੱਲ ਕਰ ਲਿਆ ਕਰ।
ਕੀ ਕਹਿਤਾ ਮੈਂ? ਮਾੜੀ ਗੱਲ ਕਿਹੜੀ ਕੀਤੀ ਮੈਂ?
ਅੱਛਾ, ਪਿਓ ਤੇਰਾ ਵੀ ਕਹਿਣ ਡਿਆ ਸੀਗਾ ਵੀ ਇਹਦਾ ਦਿਮਾਗ ਖਰਾਬ ਹੋਇਆ ਵਾ, ਹੈ ਇਹਦੀ ਜ਼ੁਬਾਨ ਨੀ ਗੀ ਆਪਣੀ। ਮੇਰੇ ਵੀ ਕੰਨ ਹੈਗੇ ਆ, ਮੈਨੂੰ ਸਭ ਕੁਝ ਸੁਣਦਾ ਵਾ।
ਹੋਇਆ ਵਾ ਤਾਂ ਕਹਿਣ ਡੇ ਸੀਗੇ।
ਚਲਾਕੀਆਂ ਕਰਦੇ ਫਿਰਦੇ ਜਿਹੜੇ ਪਿਓ ਪੁੱਤ ਤੁਸੀਂ।
ਉਹੀ ਤੇ ਗੱਲ ਵਾ, ਜੇ ਕੋਈ ਚਾਰ ਦਿਨ ਆਏ ਨਾ ਉਹਨੂੰ ਸੁੱਖੀ ਬਸੀ ਰਹਿਣ ਦਿੰਦਾ ਤੁਹਾਨੂੰ, ਠੀਕ ਆ ਨਾ?
ਹੂੰ, ਚੰਗਾ ਠੀਕ ਆ।
ਘਰੋਂ ਭਜਾਉਣ ਦੀ ਪਈ ਹੁੰਦੀ ਆ, ਜੇ ਕੋਈ ਆਉਣ ਹੀ ਡਿਆ ਤਾਂ ਭਾਜੇ ਕਦੋਂ ਭਾਜੇ ਕਦੋਂ, ਕੀ ਖਾ ਗਈ ਇੱਥੋਂ ਘਰ ਦਾ ਸਾਡਾ ਤਾਂ ਬੰਦਾ ਪੁੱਛੇ।
ਅੱਛਾ, ਤੇ ਹੁਣ ਸਵੇਰੇ ਲੈਣ ਜਾਣਾ ਹੀ ਆ ਦਾਦੀ ਪੋਤੀ ਨੂੰ ਤੂੰ, ਹਨਾ?
ਆਹੋ ਜਾਣਾ ਹੀ ਆ।
ਤੁਸੀਂ ਤੇ ਲੁਕਾ ਰੱਖਣ ਡੇ ਸੀ ਮੇਰੇ ਕੋਲ ਵੀ ਮਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਤੁਹਾਡਾ ਕੀ ਇਰਾਦਾ ਵੀ ਮੈਨੂੰ ਪਤਾ ਲੱਗਣ ਤੋਂ ਬਗੈਰ ਹੀ ਤੂੰ ਚੱਲ ਜਾਏਗਾ?
ਤੇ ਯਾਰ ਦਸ ਬੰਦਾ ਪੁੱਛੇ ਵੀ ਤੈਨੂੰ ਪਤਾ ਲੱਗਣਾ ਨਹੀਂ ਸਾਰੀ ਉਮਰ, ਅਸੀਂ ਝਾਕੇ ਲੈਣਾ ਸੀ, ਹੱਦ ਹੋ ਗਈ ਆ।
ਜਾਓ ਜਾਓ ਪੁੱਤ, ਜੀ ਸੱਦ ਕੇ ਜਾਓ, ਪਰ ਆਹ ਕੀ ਕੰਮ ਹੋਇਆ? ਮੰਮੀ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਮੰਮੀ ਨੂੰ ਨਾ ਪਤਾ ਲੱਗ ਜੇ ਕਿਸੇ ਗੱਲ ਦਾ। ਮੈਨੂੰ ਸਾਰਾ ਹੀ ਪਤਾ, ਜੋ ਜੋ ਤੁਸੀਂ ਦੋਵੇਂ ਪਿਓ ਪੁੱਤ ਗੰਢਦੇ ਜੇ ਨਾ ਅੰਦਰ ਬਹਿ ਕੇ, ਮੈਂ ਸਭ ਕੁਝ ਜਾਣਨੀ ਆ।
ਇਹ ਕਦੇ ਖਰੇ ਪੰਦਰਾਂ ਵੀਹ ਕੰਨ ਆ ਮੰਮੀ ਤੇਰੇ, ਜਿੱਥੇ ਮਰਜ਼ੀ ਬਹਿ ਗੱਲ ਕਰ, ਉਸ ਵੇਲੇ ਸੁਣ ਲੈਂਦੇ ਤੇਰੀ।
ਹੂੰ ਆਹੋ, ਮੇਰੇ ਪੰਦਰਾਂ ਵੀਹ ਆ, ਠੀਕ ਆ ਨਾ?
ਐਦਾਂ ਕਰ ਮੰਮੀ, ਗੱਲਾਂ ਨਾ ਬਹੁਤੇ ਕਰ, ਭੁੱਖ ਲੱਗੀ ਬੜੀ ਜ਼ੋਰ ਦੀ ਤੇ ਰੋਟੀ ਦੇ ਦੇ ਸਾਨੂੰ।
ਆਹ ਰੋਟੀ ਖਾਣ ਵਾਲੇ ਮਾਂ ਦਾ ਚੇਤਾ ਆਉਂਦਾ ਨਾ ਤੇ ਸਲਾਹਾਂ ਕਰਨ ਲੱਗਿਆ ਪਿਓ ਦਾ ਚੇਤਾ।
ਉਹ ਕੋਈ ਗੱਲ ਨਹੀਂ, ਸਲਾਹ ਨੂੰ ਅਸੀਂ ਕਿਤੇ ਚੱਲ ਚੱਲੇ ਘੁੰਮਣ ਫਿਰਨ।
ਆਹ ਜਾ ਜਾ, ਬਹਿ ਜਾ ਕੇ ਅੰਦਰ।
ਆਹੋ, ਨਾਲ ਜਾਣਾ ਉਹ ਤੇਰੇ ਨਾਲ ਇਕੱਠੇ ਚੱਲ ਜਾਂਗੇ ਭੈਣ ਭੂਆ ਨੂੰ ਗੱਡੀ ਤੇ।
ਆ ਵੇ, ਮੈਂ ਨਹੀਂ ਜਾਂਦੀ, ਤੂੰ ਜਾ।
ਆਹੋ ਆਹੋ, ਗੱਲਾਂ ਨਾ ਫਿਰ ਐਵੇਂ ਹੀ।
ਹਾਂ, ਭੂਆ ਦਾ ਹੇਜਲਾ ਵੇਖ ਕਿੱਡਾ ਹੇਜ ਚੜਿਆ ਇਹਨੂੰ ਭੂਆ ਦਾ, ਨਾਲ ਚ ਜੀ ਬਹਿ ਕੇ ਗੱਡੀ ਦੇ। ਮੈਂ ਕੋ ਜਾਵਾਂ ਨਾਲ? ਮੇਰੀ ਜਾਵੇ ਜੁੱਤੀ, ਮੈਂ ਤਾਂ ਕਦੀ ਵੀ ਨਹੀਂ ਜਾਂਦੀ। ਆਉਂਦਿਆਂ ਨੂੰ ਪਕਵਾਨ ਨਹੀਂ ਬਣਾਉਣੇ ਭੂਆ ਵਾਸਤੇ, ਕਦੀ ਠੰਡਾ ਤੇ ਕਦੀ ਤੱਤਾ।